ਪਰ ਕੀ ਜਦ ਕਿਸੇ ਵੀ ਦੇਸ਼ ਤੇ ਅਟੈਕ ਹੁੰਦਾ ਆ, ਉਸ ਤੋਂ ਬਾਅਦ ਉਹ ਦੇਸ਼ ਕਦੇ ਤਰੱਕੀ 'ਚ ਗਿਆ?
ਕਦੇ ਵੀ ਨਹੀਂ ਗਿਆ। ਉਹਨਾਂ ਦੀ ਮਾਨਸਿਕਤਾ 'ਚ ਕ੍ਰਾਈਮ ਹੈ ਹੀ ਨਹੀਂ, ਇੰਨੇ ਮਾਸੂਮ ਲੋਕ ਹੈ ਤੇ ਫਿਰ ਵੀ ਇਹਨਾਂ ਨੂੰ ਅਪਰਾਧੀ ਪੇਸ਼ ਕੀਤਾ ਜਾਂਦਾ ਹੈ। ਮਾਸੂਮ ਲੋਕਾਂ ਨੂੰ ਅਪਰਾਧੀ ਪੇਸ਼ ਕੀਤਾ ਜਾਵੇ, ਕਮਾਲ ਨਹੀਂ। ਅੱਤਵਾਦ, ਵੱਖਵਾਦ ਨੂੰ ਰਾਜ ਸਪਾਂਸਰ ਕਰਦੇ ਆ, ਹੱਲਾਸ਼ੇਰੀਆਂ ਦਿੰਦੇ ਹੁੰਦੇ ਆ ਇਹ। ਕਿਸੇ ਦੇਸ਼ 'ਚ ਅੱਗ ਲਵਾਉਣੀ, ਦੰਗੇ ਕਰਵਾਉਣੇ, ਪੰਗੇ ਕਰਵਾਉਣੇ।
ਮਜ਼ਹਬ ਦੇ ਨਾਮ ਤੇ ਮਾਰਿਆ ਗਿਆ ਵੀ ਤੂੰ ਹਿੰਦੂ ਆ ਕਿ ਮੁਸਲਮਾਨ ਆ।
ਹਾਂ, ਮੁਸਲਮਾਨ ਹੈ,
ਤੇ ਜੇ ਉਹ ਕਹਿ ਦਿੰਦਾ ਸੀ ਕਿ ਝੂਠ ਵੀ ਕਹਿ ਦਿੱਤਾ ਕਿ ਮੈਂ ਮੁਸਲਮਾਨ ਆ, ਤਾਂ ਉਸ ਤੋਂ ਕਹਿੰਦੇ ਸੀ ਵੀ ਤੁਸੀਂ ਜਿਹੜਾ ਉਹਨਾਂ ਦਾ ਕਲਮਾ ਹੁੰਦੀਆਂ ਨੇ ਵੀ ਉਹ ਪੜ੍ਹ ਕੇ ਸੁਣਾ।
ਹਾਂ ਹਾਂ ਸੁਣਾਓ। ਇਹ ਸਰਕਾਰੀ ਪ੍ਰਾਪੇਗੰਡਾ, ਇਸ ਕਰਕੇ ਸਮੱਸਿਆ ਹਿੰਦੂ ਮੁਸਲਮਾਨ ਹੈ ਹੀ ਨਹੀਂ।
ਪਰ ਕੀ ਜਦ ਕਿਸੇ ਵੀ ਦੇਸ਼ ਤੇ ਅਟੈਕ ਹੁੰਦਾ ਆ, ਉਸ ਤੋਂ ਬਾਅਦ ਉਹ ਦੇਸ਼ ਕਦੇ ਤਰੱਕੀ 'ਚ ਗਿਆ?
ਹਾਂ ਹਾਂ ਕਦੇ ਵੀ ਨਹੀਂ ਗਿਆ। ਵੇਖੋ, ਆਪਣੀ ਇੱਕ ਨਿੱਕੀ ਜਿਹੀ ਲੜਾਈ ਪਾਕਿਸਤਾਨ ਨਾਲ ਹੋਈ ਸੀ, ਤੇਰਾਂ ਕੁ ਦਿਨ ਦੀ ਲੜਾਈ ਸੀ।
ਹੂੰ।
ਉਦੋਂ ਪਹਿਲਾਂ ਕੋਈ ਮਹਿੰਗਾਈ ਨਹੀਂ ਹੁੰਦੀ ਸੀ, ਜਿਹਨੂੰ ਆਪਾਂ ਡੀ ਡੀ ਏ ਕਹਿੰਦੇ ਹਾਂ, ਠੀਕ ਹੈ, ਮਹਿੰਗਾਈ ਭੱਤਾ। ਉਦੋਂ ਦਾ ਮਹਿੰਗਾਈ ਭੱਤਾ ਲੱਗੀ ਜਾਂਦਾ, ਹੁਣ ਤੱਕ ਨਹੀਂ ਹਟਿਆ ਸੀ ਨਹੀਂ ਬੇਟਾ, ਪੂਰਾ ਆਪਣੇ ਪੈਰਾਂ 'ਤੇ ਸੀ।
ਅੱਛਾ, ਉਸ ਤੋਂ ਪਹਿਲਾਂ ਨਹੀਂ ਸੀ।
ਔਰ ਆਪਣਾ ਜਿਹੜਾ ਰੁਪਈਆ ਸੀ ਡਾਲਰ ਦੇ ਬਰਾਬਰ ਸੀ ਉੱਨੀ ਸੌ ਸੰਤਾਲੀ 'ਚ, ਤੇ ਉੱਨੀ ਸੌ ਤੇਰਾਂ ਦੇ ਵਿੱਚ ਇੱਕ ਰੁਪਈਏ ਦੇ, ਉੱਨੀ ਸੌ ਸਤਾਰਾਂ ਦੇ ਵਿੱਚ ਇੱਕ ਰੁਪਈਏ ਦੇ ਤੇਰਾਂ ਡਾਲਰ ਸੀ।
ਹੂੰ
ਆਪਣੀ ਕਰੰਸੀ ਵੀ ਉਹਨਾਂ ਨਾਲੋਂ ਮਹਿੰਗੀ, ਆਪਣੇ ਦੇਸ਼ 'ਚ ਸ਼ਾਂਤੀ ਵੱਧ। ਉੱਨੀ ਸੌ ਇਕਤਾਲੀ ਦਾ ਕਾਲ ਪਿਆ, ਉਦੋਂ ਅੰਗਰੇਜ਼ ਇੱਥੋਂ ਅੰਨ ਪਾਣੀ ਲੈ ਕੇ ਗਿਆ ਅਤੇ ਲੋਕਾਂ ਨੂੰ ਤਰਤਾਲੀ ਲੱਖ ਬੰਦੇ ਨੂੰ ਭੁੱਖੇ ਮਰਨਾ ਪਿਆ। ਲੋਕਾਂ ਨੇ ਕੰਮ ਕੀਤਾ, ਦੁਨੀਆ ਨੂੰ ਅਨਾਜ ਦਿੱਤਾ, ਅੰਗਰੇਜ਼ ਨੇ ਤਾਂ ਕਦੇ ਦਿੱਤਾ ਹੀ ਨਹੀਂ, ਜੇ ਦਿੱਤਾ ਦੱਸ ਦੇਣ। ਇਹਨਾਂ ਦਾ ਅਨਾਜ ਧੱਕੇ ਨਾਲ ਲਿਜਾ ਕੇ ਉਹਦਾ ਆਪਦੇ ਲੋਕਾਂ ਨੂੰ ਖਵਾਇਆ ਸੀ ਉੱਨੀ ਸੌ ਬਿਆਲੀ ਦੇ ਕਾਲ ਦੇ ਵਿੱਚ।
ਹੂੰ
ਲੋਕ ਕੰਮ ਕਰਦੇ ਆ, ਕਿਰਤ ਕਰਦੇ ਆ, ਉਹ ਕਦੇ ਵੀ ਕ੍ਰਾਈਮ ਦੇ ਵਿੱਚ, ਇਹਨਾਂ ਦੀ ਮਾਨਸਿਕਤਾ 'ਚ ਕ੍ਰਾਈਮ ਹੈ ਹੀ ਨਹੀਂ, ਇੰਨੇ ਮਾਸੂਮ ਲੋਕ ਹੈ ਤੇ ਫਿਰ ਵੀ ਇਹਨਾਂ ਨੂੰ ਅਪਰਾਧੀ ਪੇਸ਼ ਕੀਤਾ ਜਾਂਦਾ ਹੈ। ਮਾਸੂਮ ਲੋਕਾਂ ਨੂੰ ਅਪਰਾਧੀ ਪੇਸ਼ ਕੀਤਾ ਜਾਵੇ, ਕਮਾਲ ਨਹੀਂ।
ਇਹ ਤੁਸੀਂ ਸਪੈਸੀਫਿਕ ਪੰਜਾਬ ਦੇ ਲੋਕਾਂ ਵਾਸਤੇ ਕਹਿ ਰਹੇ ਹੋ ਕਿ ਪੂਰੇ ਭਾਰਤ? ਮਾਸੂਮ
ਭਾਰਤ ਦੇ ਲੋਕ ਵੀ ਇਸ ਤਰ੍ਹਾਂ, ਤੇ ਪੰਜਾਬ ਦੇ ਲੋਕ ਤਾਂ ਹਰ ਪ੍ਰਕਾਰ ਦੇ ਅਪਰਾਧ ਤੋਂ ਕਿਨਾਰਾ ਕਰਦੇ ਆ, ਹਰ ਪ੍ਰਕਾਰ ਦੇ। ਸਾਡੀ ਸਟੇਟਸ ਸਿੰਬਲ ਹੀ ਤਾਂ ਹੈ ਸਾਡੇ ਘਰਾਂ ਦਾ।
ਤੇ ਜਿਹੜੇ ਫਿਰ
ਅਕਸਰ ਸਾਡੇ ਘਰਾਂ ਦੇ ਵਿੱਚ ਇੱਕ ਬੜੀ ਸ਼ਾਨ ਨਾਲ ਬੜੀ ਗੱਜ ਵੱਜ ਕੇ ਗੱਲ ਦੱਸੀ ਜਾਂਦੀ ਹੈ ਵੀ ਅਸੀਂ ਤਾਂ ਭਾਈ ਕਦੇ ਥਾਣੇ ਦਾ ਮੂੰਹ ਨਹੀਂ ਵੇਖਿਆ, ਥਾਣੇਦਾਰਾਂ ਦੇ ਥਾਣੇ ਦੇ ਦਰਬਾਰੇ ਬਾਹਰ ਦੇ ਅੱਗੇ ਨਹੀਂ ਕਦੇ ਲੰਘੇ।
ਇੰਨਾ ਮਤਲਬ ਆਪਾਂ ਅਪਰਾਧ ਤੋਂ ਪਰੇ ਰਹਿਣ ਵਾਲੇ ਲੋਕ ਹਾਂ।
ਤੇ ਫਿਰ ਜਿਹੜੇ ਨੱਬੇ ਪ੍ਰਤੀਸ਼ਤ ਅੱਸੀ ਅੱਸੀ ਪ੍ਰਤੀਸ਼ਤ ਜਿਹੜੇ ਸੋਸ਼ਲ ਮੀਡੀਆ 'ਤੇ ਲੋਕ ਕਮੈਂਟ ਕਰਦੇ ਨੇ ਵੀ ਅਟੈਕ ਕਰ ਦਿਓ, ਅੱਜ ਹੀ ਖਤਮ ਕਰ ਦਿਓ ਪਾਕਿਸਤਾਨ ਨੂੰ, ਫਿਰ ਇਹ ਕੌਣ ਨੇ?
ਹਾਂ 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 ਇਹ ਮਾਨਸਿਕ ਤੌਰ 'ਤੇ ਰੋਗੀ ਬੰਦੇ ਨੇ, ਫਿਰਕਾ ਪ੍ਰਸਤ ਬੰਦੇ ਨੇ। ਪਾਕਿਸਤਾਨ 'ਤੇ ਅਟੈਕ ਕਰਕੇ ਅੱਗੇ ਕਿਹੜਾ ਆਪਾਂ ਅਟੈਕ ਨਹੀਂ ਕੀਤਾ, ਕਿੰਨਾ ਕੁ ਪਾਕਿਸਤਾਨ ਛੋਟਾ ਹੋ ਗਿਆ, ਜਿਉਂ ਰਿਹਾ ਨਾ, ਅਤੇ ਆਪਾਂ ਕਿੰਨੇ ਕੁ ਤਕੜੇ ਹੋ ਗਏ, ਆਪਾਂ ਉਹਦੇ ਨਾਲੋਂ ਕਿੰਨਾ ਵੱਡਾ ਦੇਸ਼ ਹਾਂ, ਕਿੰਨੀ ਵੱਡੀ ਆਪਣੀ ਫੌਜ ਉਹਦੇ ਨਾਲੋਂ ਵੱਧ ਹੈ। ਅਤੇ ਗੁਰਬਤ ਦੇ ਵਿੱਚ ਤਾਂ ਆਪਾਂ ਵੀ ਰਗੜੇ ਖਾ ਰਹੇ ਹਾਂ, ਗੁਰਬਤ 'ਚ ਰਗੜੇ ਖਾ ਰਹੇ ਹਾਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਜੇ ਦੋਨੇ ਭਾਈਚਾਰੇ ਰਲ ਕੇ ਬਹਿ ਜਾਣ, ਦੋਨੇ ਜਣੇ, ਇਹਦੇ ਇੱਕੋ ਮਾਂ ਦੇ ਜਾਏ ਨੇ, ਇਹਨਾਂ ਦਾ ਤਾਂ ਵਿਰੋਧ ਹੋ ਹੀ ਨਹੀਂ ਸਕਦਾ। ਅਤੇ ਫਿਰ ਇਹਨਾਂ ਵਰਗਾ ਧਰਤੀ 'ਤੇ ਕਿਹੜਾ ਬੰਦਾ ਹੈ? ਗੱਲ ਅਟੈਕ ਦੀ ਨਹੀਂ, ਗੱਲ ਹੈ ਵੀ ਦੋਨੇ ਭਾਈਚਾਰੇ ਇਕੱਠੇ ਕਿਵੇਂ ਬਹਿ ਜਾਣ, ਇਹ ਹੈ ਸੋਚਣ ਦੀ, ਇਹ ਰਾਹ ਕੱਢਣ ਦੀ ਗੱਲ ਹੈ। ਹੁਣ ਕਹਾਣੀ ਅਸਲ 'ਚ ਇਹ ਹੈ, ਪਾਕਿਸਤਾਨ ਦੇ ਵਿੱਚ ਫੌਜੀ ਰਾਜ ਹੈ। ਜਦੋਂ ਦਾ ਆਜ਼ਾਦ ਹੋਇਆ ਪਾ ਪਾਕਿਸਤਾਨ, ਉੱਥੇ ਫੌਜ ਦਾ ਰਾਜ ਜ਼ਿਆਦਾ ਰਿਹਾ, ਲੋਕ ਰਾਜ ਦਾ ਉੱਥੇ ਬੋਲਬਾਲਾ ਨਹੀਂ ਰਿਹਾ। ਇਹ ਵੀ ਵੇਖੋ। ਅਤੇ ਉਹ ਹੁਣ ਜਿਹੜੇ ਰਾਜ ਜਿਹੜੀ ਫੌਜਾਂ ਦੇ ਮੂੰਹ, ਮਤਲਬ ਜਿਵੇਂ ਕਹਿੰਦੇ ਵੀ ਮੂੰਹ ਨੂੰ ਖੂਨ ਲੱਗ ਗਿਆ, ਉਹ ਰਾਜ ਨਹੀਂ ਛੱਡਣਗੇ ਕੁਦਰਤੀ। ਉਹ ਇਹੋ ਜਿਹਾ ਬਹਾਨਾ ਭਾਲਣਗੇ ਵੀ ਹਿੰਦੁਸਤਾਨ ਤੋਂ ਖਤਰਾ ਹੈ, ਹਿੰਦੁਸਤਾਨ ਤੋਂ ਖਤਰਾ ਹੈ, ਪਤਾ ਨਹੀਂ ਕੀ ਕਰ ਦੇਣਗੇ ਹਿੰਦੁਸਤਾਨ ਵਾਲੇ। ਅਤੇ ਆਪਾਂ ਕਿਹੜੇ ਬਾਗ ਦੀ ਮੂਲੀ ਆਪਾਂ ਕਿ ਅੱਜ ਤੱਕ ਆਪਾਂ ਕਿਹਦਾ ਕੀ ਵਿਗਾੜਿਆ, ਇਹ ਵੀ ਪਤਾ ਲੱਗ ਜਾਂਦਾ ਨਾ। ਹਿੰਦੁਸਤਾਨ ਨੇ ਵੀ ਭਾਈ ਇਰਾਨ ਜਿੱਤਿਆ, ਅਫਗਾਨਿਸਤਾਨ ਜਿੱਤਿਆ, ਜਾਂ ਬਰਮਾ ਹੀ ਜਿੱਤਿਆ। ਇੱਕ ਗੱਪ ਦੇ ਵਿੱਚ ਲੰਕਾ ਜ਼ਰੂਰ ਜਿੱਤੀ ਇੱਕ ਵਾਰੀ, ਗੱਪ ਮਾਰ ਕੇ ਜਿਹੜੀ ਹਨੂਮਾਨ ਦੀ ਪੂਛ ਦੇ ਨਾਲ ਮਤਲਬ ਲੰਕਾ ਫੂਕੀ ਹੈ ਨਾ ਆਪਾਂ,
ਹੂੰ
ਜਿਹੜਾ ਇੱਕ ਰਮਾਇਣ ਦਾ ਪਾਤਰ ਆ ਸਾਡੇ।
ਹੂੰ
ਅਤੇ ਲੰਕਾ ਵਾਲੇ ਕਹਿੰਦੇ ਵੀ ਸਾਨੂੰ ਤਾਂ ਕਿਸੇ ਨੇ ਫੂਕਿਆ ਹੀ ਨਹੀਂ, ਅਸੀਂ ਫੂਕੀ ਹੋਈ ਹੈ ਇਤਿਹਾਸ ਦੇ ਵਿੱਚ, ਪਰਬਤ ਵੀ ਚੁਕਾਤਾ ਸਾਡਾ। ਅਸੀਂ ਲੋਕ ਕਿਸੇ ਨਾਲ ਵੀ ਲੜਨ ਤੋਂ ਕਿਨਾਰਾ ਕਰਦੇ ਹਾਂ, ਅਸੀਂ ਪਾਕਿਸਤਾਨ ਨਾਲ ਲੜ ਕੇ ਕੀ ਕਰਾਂਗੇ? ਸਾਡੇ ਵਿੱਚੋਂ ਉਹ ਹੈ, ਆਪਾਂ ਉਹਦੇ ਵਿੱਚੋਂ ਆ। ਰੌਲਾ ਤਾਂ ਕਿ ਆਪਾਂ ਬਹਿ ਕੇ ਕਿੰਨਾ ਗੱਲ ਨੂੰ ਨਿਬੇੜੀਏ, ਕਿੰਨੀ ਜਿਹੜੀ ਸਾਡੀ ਗਲਤ ਫਹਿਮੀ ਹੈ ਉਹਨੂੰ ਦੂਰ ਕਰੀਏ।
ਪਰ ਉੱਥੇ ਹੀ ਜਿਹੜੇ ਹੁਣ ਲੋਕ ਇਹ ਵੀ ਕਹਿਣਗੇ ਵੀ ਤੁਸੀਂ ਇਹ ਤਾਂ ਜ਼ਰੂਰ ਕਹਿ ਰਹੇ ਵੀ ਆਪਾਂ ਬੈਠ ਕੇ ਇੱਕ ਹੱਲ ਕਰੀਏ, ਫਿਰ ਆਪਾਂ ਉਹਨਾਂ ਵੱਲ ਕਿਉਂ ਨਹੀਂ ਝਾਤ ਮਾਰਦੇ ਆ?
ਹਾਂ
ਤੁਸੀਂ ਉਹਨਾਂ ਵੱਲ ਕਿਉਂ ਨਹੀਂ ਸੋਚਦੇ ਵੀ ਜਿਹੜੇ ਪੁਲਵਾਮਾ ਦੇ ਵਿੱਚ ਜਿਹੜੇ ਸ਼ਹੀਦ ਹੋਏ ਜਾਂ ਜਿਹੜੇ ਹੁਣ pahalgam ਦੇ ਵਿੱਚ ਜਿਨ੍ਹਾਂ ਨੂੰ ਸ਼ਰੇਆਮ ਸਿਰਾਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ, ਜਿਨ੍ਹਾਂ ਦੇ ਸੁਹਾਗ ਉਹਨਾਂ ਦੇ ਨਾਲ ਹਜੇ ਘੁੰਮਣ ਗਏ ਸੀ, ਹਜੇ ਛੇ ਛੇ ਦਿਨ ਪੰਜ ਪੰਜ ਦਿਨ ਹਜੇ ਉਹਨਾਂ ਦੀ ਸ਼ਾਦੀ ਨੂੰ ਹੋਏ, ਵਿਆਹ ਨੂੰ ਹੋਏ, ਉਹ ਘੁੰਮਣ ਗਿਆ ਪ੍ਰੇਮੀ ਜੋੜਾ ਤੇ ਉੱਥੇ ਜਾ ਕੇ ਉਹਨਾਂ ਦੇ ਸਿਰਾਂ ਦੇ ਵਿੱਚ ਗੋਲੀਆਂ ਮਾਰਤੀ, ਤੇ ਉਹਨਾਂ ਦਾ ਕੀ ਕਸੂਰ?
ਹਾਂ ਹੋਏ ਸੀ, ਹਫ਼ਤੇ ਤੋਂ ਵੱਧ ਨਹੀਂ ਸੀ। ਹਾਂ, ਗੋਲੀਆਂ ਮਾਰ ਗਏ। ਨਹੀਂ, ਇਹ 'ਚ ਕੋਈ ਸ਼ੱਕ ਨਹੀਂ, ਉਹ ਤਾਂ ਮਾਸੂਮ ਸੀ, ਮਾਸੂਮ ਮਾਰੇ ਗਏ। ਉਹਨਾਂ ਦੀ ਮਾਸੂਮੀਅਤ ਦੇ ਮਾਰਨ ਨਾਲ ਪਾਕਿਸਤਾਨ ਦੇ ਮਾਸੂਮ ਥੋੜ੍ਹਾ ਮਾਰੇ ਜਾ ਸਕਦੇ ਆ। ਜਿਹੜਾ ਉੱਥੋਂ ਦਾ ਜਿਹਨੂੰ ਅਖੌਤੀ ਅੱਤਵਾਦੀ ਕਿਹਾ ਜਾਂਦਾ, ਜਿਹੜਾ ਸਟੇਟ ਦੇ ਰਾਹੀਂ ਸਪਾਂਸਰ ਕੀਤਾ ਜਾਂਦਾ,
ਹੂੰ
ਰਾਜ ਅੱਤਵਾਦ ਵੱਖਵਾਦ ਨੂੰ ਰਾਜ ਸਪਾਂਸਰ ਕਰਦੇ ਆ, ਹੱਲਾ ਸ਼ੇਰੀਆਂ ਦਿੰਦੇ ਹੁੰਦੇ ਆ। ਇਹ ਕਿਸੇ ਦੇਸ਼ 'ਚ ਅੱਗ ਲਵਾਉਣੀ, ਦੰਗੇ ਕਰਵਾਉਣੇ, ਪੰਗੇ ਕਰਵਾਉਣੇ, ਸਾਰੇ ਸਟੇਟਾਂ ਦੀਆਂ ਕਰਤੂਤਾਂ ਹੁੰਦੀਆਂ ਇਹ। ਜਦੋਂ ਕਿ ਗੱਲ ਨੂੰ ਸਮਝਾਇਆ ਜਾਵੇ ਤਾਂ ਬੜਾ ਵਧੀਆ ਵੀ ਭਾਈ ਆਪਾਂ ਲੜਨਾ ਨਹੀਂ, ਸਾਡਾ ਕੋਈ ਹਿੰਦੂ ਸਿੱਖ ਜਾਂ ਮੁਸਲਮਾਨ ਭਾਈਚਾਰਾ ਸਾਡੇ ਹੁੰਦਿਆਂ ਕਿਵੇਂ ਮਰ ਜਾਵੇ, ਕਿਵੇਂ ਅੱਤਵਾਦ ਦੇ ਰਾਹੀਂ ਸਾਡੇ ਮਾਸੂਮ ਹਿੰਦੂ ਮਰਨ, ਕਿਉਂ ਅੱਤਵਾਦ ਰਾਹੀਂ ਸਾਡੇ ਮਾਸੂਮ ਮੁਸਲਮਾਨ ਮਰਨ ਤੇ ਸਿੱਖ ਮਰਨ।
ਹੂੰ
ਗੱਲ ਤਾਂ ਇੱਥੇ ਪਹੁੰਚੇ। ਜੇ ਗੱਲ ਪਹੁੰਚ ਗਈ ਤੇ ਸੋਨੇ ਤੇ ਸੁਹਾਗਾ ਹੋ ਜਾਊਗਾ।
ਹੂੰ ਹੁਣ ਸੋਸ਼ਲ ਮੀਡੀਆ 'ਤੇ ਇੱਕ ਚੀਜ਼ ਹੋਰ ਬਹੁਤ ਜ਼ਿਆਦਾ ਵੱਧ ਤੇਜ਼ੀ ਦੇ ਨਾਲ ਫੈਲਾ ਰਹੀ ਜਾ ਰਹੀ ਹੈ, ਜਿਵੇਂ ਛੱਬੀ ਜਣੇ, ਛੱਬੀ ਤੋਂ ਅਠਾਈ ਜਣੇ ਦਾ ਜਿਹੜਾ ਆ ਜਿਹੜਾ ਅੰਕੜਾ ਆ ਉਹ ਦੱਸਿਆ ਜਾਂਦਾ ਵੀ ਜਿਹੜੇ ਲੋਕਾਂ ਨੂੰ ਉੱਥੇ ਮਾਰ ਦਿੱਤਾ ਗਿਆ, ਤੇ ਜਿਨ੍ਹਾਂ ਦੇ ਵਿੱਚੋਂ ਕਹਿੰਦੇ ਉਹਨਾਂ ਨੇ ਹਿੰਦੂ ਮੁਸਲਮਾਨ ਪੁੱਛ-ਪੁੱਛ ਕੇ ਮਾਰੇ,
ਹਾਂ ਹਾਂ ਆ ਦੱਸਾਂ, ਹਾਂ ਮਾਰੇ ਅਕਸਰ ਕਿਹਾ ਜਾਂਦਾ, ਪਹਿਲਾਂ ਪੁੱਛਿਆ ਵੀ ਤੇਰਾ ਧਰਮ ਕਿਹੜਾ?
ਵੀ ਮਜ਼ਹਬ ਮਜ਼ਹਬ ਦੇ ਨਾਮ 'ਤੇ ਮਾਰਿਆ ਗਿਆ ਵੀ ਤੂੰ ਹਿੰਦੂ ਆ ਕਿ ਮੁਸਲਮਾਨ ਆ।
ਹਾਂ ਮੁਸਲਮਾਨ ਹੈ।
ਜੇ ਹਿੰਦੂ ਸੀ ਤਾਂ ਸ਼ਰੇਆਮ ਗੋਲੀ ਮਾਰ ਦਿੱਤੀ ਗਈ, ਤੇ ਜੇ ਉਹ ਕਹਿ ਦਿੰਦਾ ਸੀ ਕਿ ਝੂਠ ਵੀ ਕਹਿ ਦਿੱਤਾ ਕਿ ਮੈਂ ਮੁਸਲਮਾਨ ਆ, ਤਾਂ ਉਸ ਤੋਂ ਕਹਿੰਦੇ ਸੀ ਵੀ ਤੁਸੀਂ ਜਿਹੜਾ ਉਹਨਾਂ ਦਾ ਕਲਮਾ ਹੁੰਦੀਆਂ ਨੇ ਵੀ ਉਹ ਪੜ੍ਹ ਕੇ ਸੁਣਾ, ਤੇ ਜੇ ਨਹੀਂ ਪੜ੍ਹੀਆਂ, ਇੱਥੋਂ ਤੱਕ ਕਿ ਕਈ ਲੋਕਾਂ ਦੇ ਤਾਂ ਉਹਨਾਂ ਨੇ ਅੰਡਰਗਾਰਮੈਂਟਸ ਤੱਕ ਉਤਾਰ ਕੇ ਚੈੱਕ ਕੀਤਾ ਵੀ ਤੂੰ ਮੁਸਲਮਾਨ ਅਸਲ ਤੌਰ 'ਤੇ ਹੈ ਵੀ ਕਿ ਨਹੀਂ।
ਹਾਂ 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 ਸੁਣਾਓ। ਹਾਂ ਹਾਂ ਹੈ ਵੀ ਹੈ ਹੀ ਨਹੀਂ ਵੀ ਤੂੰ ਝੂਠ ਮਾਰਦਾ ਹੈ, ਠੀਕ ਹੈ ਨਾ।
ਹਾਂ।
ਇਹ ਸਰਕਾਰੀ ਪ੍ਰਾਪੇਗੰਡਾ। ਹੁਣ ਇੱਕ ਇਹ ਵੀ ਵੀਡੀਓ ਚੱਲ ਰਹੀ ਹੈ ਵੀ ਛੱਬੀ ਬੰਦਿਆਂ ਚੋਂ ਗਿਆਰਾਂ ਬੰਦੇ ਮੁਸਲਮਾਨ ਸੀ ਨਾ, ਪੰਦਰਾਂ ਤੇ ਗਿਆਰਾਂ ਹਿੰਦੂ ਸੀ, ਔਰ ਬਚਾਉਣ ਵਾਲੇ ਪੂਰੀ ਤਰ੍ਹਾਂ ਮੁਸਲਮਾਨ ਸੀ, ਜਿਹਨੇ ਕਿ ਵੀ ਨਾ ਮਾਰੋ ਨਾ ਮਾਰੋ, ਬੰਦੂਕ ਖੋਹਦੇ ਆ, ਜੱਫੀਆਂ ਪਾਉਂਦੇ ਆ, ਖਿੱਚੋਤਾਣ ਹੁੰਦੀ ਆ। ਚੱਕ ਕੇ ਜਿੰਨੇ ਲੈ ਕੇ ਗਏ ਆ ਹਸਪਤਾਲਾਂ ਦੇ ਵਿੱਚ, ਜਿਹੜਾ ਵੀ ਜ਼ਖਮੀ ਕੋਈ ਹੋਇਆ ਚੱਕ ਕੇ ਲੈ ਕੇ ਗਏ ਆ, ਉਹ ਪੱਕੀ ਗੱਲ ਹੈ ਕਿ ਸਾਰੇ ਮੁਸਲਮਾਨ ਸੀ।